ਇੱਕ ਇਸ ਤਰ੍ਹਾਂ ਦਾ ਮਾਮਲਾ ਆਇਆ ਸਾਹਮਣੇ ਪਟਿਆਲੇ ਦੇ ਸਮਾਣਾ ਤੋਂ, ਜਦ ਸਮਾਣਾ ਦੇ ਇੱਕ ਮੁੰਡੇ ਦਾ ਕੁੜੀ ਨਾਲ ਕਾਫੀ ਗੂੜਾ ਪਿਆਰ ਸੀ। ਹੁਣ ਕਹਿੰਦੀ ਸੀ ਮੈਨੂੰ ਬਾਹਰ ਭੇਜ ਦੇ। ਮੁੰਡੇ ਵੱਲੋਂ 8 ਲੱਖ ਰੁਪਏ ਖਰਚ ਕੇ ਆਪਣੀ Girlfriend ਨੂੰ ਬਾਹਰ ਭੇਜ ਦਿੱਤਾ ਗਿਆ, ਜਿੱਥੇ ਕੁਝ ਦਿਨਾਂ 'ਚ ਸਭ ਠੀਕ ਠਾਕ ਚੱਲਦਾ ਰਿਹਾ, ਹੁਣ ਤੇ ਗੱਲਬਾਤ ਵੀ ਹੁੰਦੀ ਰਹੀ, ਪਰ ਕੁਝ ਦਿਨਾਂ ਬਾਅਦ ਹੀ ਕੁੜੀ ਦੇ ਤੇਵਰ ਬਦਲ ਗਏ। ਮੁੰਡੇ ਤੇ ਕੁੜੀ 'ਚ ਝਗੜਾ ਰਹਿਣ ਲੱਗ ਪਿਆ ਤੇ ਕੁੜੀ ਉਹਨੂੰ ਧਮਕੀਆਂ ਦੀ ਮੈਂ ਤੇਰਾ ਨੰਬਰ ਬਲੌਕ ਕਰ ਦੂੰਗੀ। ਕਾਫੀ ਝਗੜਾ ਹੋਣ ਲੱਗ ਪਿਆ। ਮੁੰਡਾ ਕਹਿੰਦਾ ਸੀ ਮੈਨੂੰ ਬਾਹਰ ਬੁਲਾ ਲਾ। ਮੁੰਡੇ ਤੇ ਕੁੜੀ ਵਿੱਚ ਕਾਫੀ ਲੜਾਈ ਹੋਈ, ਜਿਸ ਕਾਰਨ ਮੁੰਡੇ ਨੇ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਲੈ ਕੇ ਖੁਦ ਨੂੰ ਗੋਲੀ ਮਾਰ ਲਈ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਸੰਬੰਧੀ ਮਾਮਲਾ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਕੀ ਆ ਸਾਰਾ ਮਾਮਲਾ ਤੁਹਾਨੂੰ ਸੁਣਾਉਂਦੇ ਹਾਂ। ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ ਤੇ ਲੜਕੇ ਦੇ ਰਿਸ਼ਤੇਦਾਰ ਕੀ ਕਹਿ ਰਹੇ ਨੇ।
ਇਹ ਜੀ ਕੁੜੀ ਦਾ ਮਤਲਬ ਕਿ ਕੁੜੀ ਨੇ ਆਖਿਆ ਜੀ ਮੈਨੂੰ ਬਾਹਰ ਕਰ ਲਾ ਤੇ ਮੈਂ ਤੈਨੂੰ ਮਤਲਬ ਕਿ ਲੈ ਕੇ ਜਾਵਾਂਗੀ ਨਾਲ, ਤੇ ਖਰਚਾ ਸਾਰਾ ਇਹਦਾ ਕਰਾਤਾ। ਖਰਚਾ ਕਰਾ ਕੇ ਤੇ ਮਤਲਬ ਕਿ ਹੁਣ ਲਾਰੇ ਲਾਈ ਜਾਂਦੀ ਸੀ ਤੇ ਹੁਣ ਮਤਲਬ ਕਿ ਜਵਾਬ ਦਿੱਤਾ ਉਹਨੇ ਵੀ ਮੈਂ ਲਿਆ ਨਹੀਂ ਸਕਦੀ।
ਰਾਤ ਮਤਲਬ ਜਵਾਬ ਦੇ ਗਈ।
ਬਹਿਸ ਹੁੰਦੀ ਰਹੀ 3-4 ਦਿਨ, 3-4 ਦਿਨ ਬਹਿਸ ਹੋਈ ਏ ਤੇ ਉਸ ਤੋਂ ਬਾਅਦ ਮੁੰਡਾ ਟੈਨਸ਼ਨ 'ਚ ਆ ਗਿਆ ਵੀ ਮੈਂ ਲਿਜਾਂਦੀ ਵੀ ਨਹੀਂ ਤੇ ਖਰਚਾ ਵੀ ਮੈਂ ਕਰ ਲਿਆ ਵੇ। ਤੇ ਹੁਣ ਬਾਅਦ 'ਚ ਰਾਤ ਬਹਿਸ ਹੋਈ ਏ ਬਹੁਤ ਜ਼ਿਆਦਾ ਇਹਨਾਂ ਦੀ। ਫਿਰ ਇਹਨੇ ਮਤਲਬ ਕਿ ਉਹਨੂੰ ਕੰਨ ਨੂੰ ਮੋਬਾਈਲ ਲਾਇਆ ਸੀ ਤੇ ਉਧਰੋਂ ਗੋਲੀ ਚਲਾਤੀ ਹੈ।
ਇਹ ਜੀ ਸਟੈਟ ਦੇ ਇਸ ਕਰਕੇ ਲੜਕੀ ਦਾ ਚੱਕਰ ਸੀ ਜੀ। ਉਹ ਪਹਿਲਾਂ ਕੁੜੀ ਨੂੰ ਲਾਰੇ ਲਾਉਂਦੀ ਰਹੀ, ਸਾਰਾ ਖਰਚਾ ਇਹ ਤੋਂ ਲੈ ਕੇ ਇੰਗਲੈਂਡ ਆਂਦੀ ਤੈਨੂੰ ਮੈਂ ਸੱਦਾਂਗੀ, ਬਾਅਦ ਚ ਜਵਾਬ ਦੇਗੀ। ਉਸੇ ਵਜ੍ਹਾ ਨੇ ਰਾਤ ਇਹਦੀ ਬਹਿਸ ਚੱਲਦੀ ਰਹੀ ਉਹਨਾਂ ਨਾਲ 2 ਘੰਟੇ ਤੇ ਮੋਬਾਇਲ ਉਦੋਂ ਕੰਨ ਨੂੰ ਸੀ ਇਹਦਾ। ਜਦੋਂ ਉਹਨੇ ਜਵਾਬ ਦਿੱਤਾ ਹੈ ਵੀ ਮੈਂ ਤੈਨੂੰ ਨਹੀਂ ਲਿਜਾਣਾ, 50,000 ਦੀ ਟਿਕਟ ਵੀ ਉਹਨੂੰ ਕਰਾ ਲਈ ਸੀ ਬਾਅਦ ਚ। ਤੇ ਉਹ ਤੋਂ ਬਾਅਦ ਫਿਰ ਇਹਨੇ ਗੋਲੀ ਮਾਰ ਲਈ ਹੈ ਰਾਤ 1 ਵਜੇ। ਉਹ ਤੋਂ ਬਾਅਦ ਫਿਰ ਕੁੜੀ ਨੇ ਸਮਾਣੇ ਦਾ ਇੱਕ ਮੁੰਡਾ ਉਹਨੂੰ ਭੇਜਿਆ ਵੀ ਉਹਨੇ ਗੋਲੀ ਚਲਾ ਲਈ ਹੈ, ਜਾ ਕੇ ਪਤਾ ਕਰ। ਜਦੋਂ ਉਹਨੇ ਫੋਨ ਕੀਤਾ ਦੂਜੇ ਮੁੰਡੇ ਨੂੰ, ਜਾ ਕੇ ਵੇਖਿਆ ਉਸ ਟਾਈਮ ਡੈੱਡ ਹੋ ਚੁੱਕਾ ਸੀ ਉਦੋਂ।
ਅੱਛਾ, ਉਹਦਾ ਫੋਨ ਵੀ ਆਇਆ ਸੀ ਲੜਕੀ ਦਾ?
ਹਾਂਜੀ। ਹਾਂਜੀ।
ਹਾਂਜੀ, ਉਹਦੇ ਨਾਲ ਤਾਂ ਬਹਿਸ ਚੱਲੀ ਹੈ।
ਹਾਂ, ਲੜਕੀ ਦਾ ਫੋਨ ਆਇਆ, ਸਮਾਣੇ ਦਾ ਮੁੰਡਾ।
ਸਮਾਣੇ ਦਾ ਮੁੰਡਾ ਹੈ?
ਹਾਂਜੀ, ਉਹ ਮੁੰਡਾ ਐਡ ਕੀਤਾ ਸੀ ਇਹਨਾਂ ਨਾਲ ਜੀ ਵਿੱਚ।
ਅੱਛਾ,
ਤੇ ਤਿੰਨਾਂ ਦੀ ਗੱਲ ਉੱਧਰੋਂ ਹੀ ਚੱਲਦੀ, ਉਹ ਮਾਵਾਂ ਧੀਆਂ ਉਹ ਸਨ ਇੱਕ।
ਨਾਲ ਮਾਂ ਨਾਲ
ਕਿੰਨੇ ਪੈਸੇ ਲਾਏ ਸੀ ਨੇ ਲੜਕੀ ਨੂੰ ਭੇਜਣ ਵਾਸਤੇ?
ਇਹ 7.5 ਲੱਖ ਲੱਗ ਗਏ।
7.5।
ਆਪ 'ਚ ਇਹਦੇ ਨਾਲ ਅਫੇਅਰ ਹੈਗਾ ਸੀਗਾ ਅਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ 2 ਕੁ ਮਹੀਨੇ ਪਹਿਲਾਂ। ਅਤੇ ਇੱਕ ਰਾਤ ਜੋ ਦੱਸਿਆ ਵੀ 12-1 ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਅਤੇ ਇਹ ਆਪਣੇ ਵੀਡੀਓ ਆਪਣੇ ਕਾਨਫਰੰਸ ਦੇ ਮੋਬਾਇਲ 'ਤੇ WhatsApp ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨਾਂ ਨੇ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ ਅਤੇ ਇਹਨਾਂ ਨੇ ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ। ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ, ਪਰ ਜਿਹੜਾ ਹੈਗਾ ਕੁਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ 7 ਲੱਖ ਰੁਪਈਆ ਇਹਨੂੰ ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ।
ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਅਸੀਂ ਕਰ।
ਕਿੰਨੇ ਕਿਸ ਚੀਜ਼ ਤਰ੍ਹਾਂ ਸੁਸਾਈਡ ਕਿਸ ਤਰ੍ਹਾਂ ਕਰਿਆ ਇਹਨੇ, ਕੀ ਕੀ ਮਾਰੀ ਹੈ?
ਦੇਖੋ ਜੀ, ਇਹ ਆਪਣਾ ਰਿਵਾਲਵਰ ਸੀਗਾ ਇਹਦਾ, ਲਾਇਸੈਂਸੀ ਰਿਵਾਲਵਰ ਸੀਗਾ। ਮੋਬਾਇਲ ਰੱਖਿਆ ਸੀਗਾ, ਮੋਬਾਇਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਵਿੱਚ ਦੀ ਮੋਬਾਇਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ ਅਤੇ ਜਿਹੜਾ ਹੈਗਾ ਗੋਲੀ ਮਾਰ ਲੱਗੀ ਹੈ।